ਸਾਡਾ ਸਮਾਨ ਤੇ ਕਰ ਸਾਡਾ ਸਮਾਨ ਤੋੜਦੇ ਕਾਹਤੋਂ ਆ ਅਸੀਂ ਇੰਨਾ ਪੈਸਾ ਲਾਇਆ ਹੋਇਆ। ਸਾਡੇ ਸਮਾਨਾਂ ਨੂੰ ਕਿਉਂ ਤੋੜਦੇ ਆ? ਸਾਡੇ ਕੋਲ ਪਾਣੀ ਪੀਂਦੇ ਰਹੇ, ਸਾਡੇ ਕੋਲ ਰੋਟੀਆਂ ਖਾਂਦੇ ਰਹੇ, ਅੱਜ ਸਾਡੇ ਨਾਲ ਆਹ ਕੁਝ ਕਰ ਰਹੇ ਨੇ, ਬੜੀ ਗਲਤ ਗੱਲ ਹੈ।
ਵੀ ਨੁਕਸਾਨ ਆਪਣਾ ਪੰਜਾਬ ਦਾ ਹੋ ਰਿਹਾ, ਤਾਂ ਕਰਕੇ ਉਹਨਾਂ ਨੇ ਕੀਤਾ ਹੈ।
ਸਾਡਾ ਨੁਕਸਾਨ ਕੋਈ ਨਹੀਂ 3500 ਰੁਪਏ ਕਣਕ ਹੋਣੀ ਚਾਹੀਦੀ ਆ, ਵਿਕਰੀ 2000 2200 ਰੁਪਏ ਹੈ।
ਇਹ ਸਾਡੇ ਨਾਲ ਧੋਖਾ ਹੋਇਆ, ਇੱਕ ਗੁੰਮਰਾਹ ਕੀਤਾ ਗਿਆ। ਇੱਕ ਪਾਸੇ ਸਾਨੂੰ ਮੀਟਿੰਗ ਤੇ ਸੱਦ ਲਿਆ, ਦੂਜੇ ਪਾਸੇ ਸਾਡੇ ਤੇ ਅਟੈਕ ਕਰਤਾ।
ਤੇ ਜੇਸੀਬੀ ਨਾਲ ਜਿਹੜਾ ਸਾਫ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਐਕਸ਼ਨ ਬਹੁਤ ਗਲਤ ਲਿਆ। ਪਹਿਲਾਂ ਸਾਨੂੰ ਵਾਰਨਿੰਗ ਕੁਛ ਨਹੀਂ ਦਈ। ਸਮਾਨ ਕੀ ਤੋੜ ਭੰਨ ਬਹੁਤ ਹੋਈ ਹੈ, ਅੱਗੇ ਬਾਰਡਰ ਤੇ ਜ਼ਿਆਦਾ ਹੋਈ ਹੈ। ਇਹ ਲੰਗਰ ਹਾਲ ਦਾ ਇਹਦੇ ਵੀ ਜਿੰਦਾ ਤੋੜਿਆ ਵਾ ਤਾ। ਇਹ ਲੰਗਰ ਹਾਲ ਲੰਗਰ ਹਾਲ ਵੀ ਨਹੀਂ ਛੱਡਿਆ।
ਨਹੀਂ, ਜੋ ਐਕਸ਼ਨ ਲਿਆ ਪੰਜਾਬ ਸਰਕਾਰ ਨੇ, ਕਿਹਦੀ ਗਲਤੀ ਮੰਨਦੇ ਹੋ ਤੁਸੀਂ?
ਗਲਤੀ ਵੀਰੇ ਯਾਰ, ਜਦੋਂ ਆਪਦੇ ਹੀ ਹੁਣ ਮੰਨ ਲਾ ਬੈਰੀ ਬਣ ਗਏ, ਫਿਰ ਹੁਣ ਕਿਹਨੂੰ ਕਹੀਏ ਦੱਸ ਬਈ ਯਾਰ ਹੁਣ ਆਹ ਦੇ ਟਰਾਲੀਆਂ ਟਰੂਲੀਆਂ ਕੱਢ ਕੱਢ ਲੈਣ ਦੋ, ਅਸੀਂ ਤਾਂ ਵਕਤ 'ਚ ਫਸੇ ਹੋਏ ਆ।
ਜੋ ਭਗਵੰਤ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ ਐਕਸ਼ਨ ਲਿਆ ਏ, ਜਿਹੜਾ ਕੱਲ ਰਾਤੀ ਐਕਸ਼ਨ ਲਿਆ ਏ ਵੀ ਜਿਹੜਾ ਸ਼ੰਭੂ ਬਾਰਡਰ ਨੂੰ ਖਾਲੀ ਕਰਾਉਣ ਦਾ ਸਿੱਧਾ ਉਹਨੂੰ ਢਾਉਣਾ ਸ਼ੁਰੂ ਕਰ ਦਿੱਤਾ ਵੀ ਖਾਲੀ ਕੀਤਾ ਜਾਵੇ ਸ਼ੰਭੂ ਬਾਰਡਰ ਦੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਵੀ ਡਿਟੇਨ ਕੀਤਾ ਏ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ, ਸਰਵਨ ਸਿੰਘ ਪੰਧੇਰ ਨੇ, ਹੋਰ ਕਈ ਕਿਸਾਨ ਆਗੂ ਜੇਲ੍ਹਾਂ ਵਿੱਚ ਨੇ, ਉਹਨਾਂ ਨੂੰ ਅਹ, ਹਿਰਾਸਤ ਵਿੱਚ ਰੱਖਿਆ ਗਿਆ ਏ। ਰਾਤ ਜਿਹੜਾ ਐਕਸ਼ਨ ਲਿਆ ਏ ਬਿਨਾਂ ਕੋਈ ਵਾਰਨਿੰਗ ਦਿੱਤੇ ਕਿਸਾਨਾਂ ਨੂੰ, ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਏ ਤੇ ਕਿਸਾਨ ਜਿਹੜੇ ਹੁਣ ਖੁਦ ਆਪਣਾ ਜਿਹੜਾ ਉਰੇ ਸ਼ੰਭੂ ਬਾਰਡਰ ਤੇ ਜੋ ਮੋਰਚਾ ਲੱਗਿਆ ਵਾ, ਜੋ ਸ਼ੈੱਡ ਪਾਏ ਹੋਏ ਨੇ, ਉਹ ਖੋਲ ਰਹੇ ਨੇ। ਆਪਾਂ ਗੱਲਬਾਤ ਕਰਾਂਗੇ ਵੀ ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ, ਕਿੱਥੇ ਤੁਸੀਂ ਉਰੇ ਕਿਹਨੂੰ ਗਲਤ ਮੰਨਦੇ ਹੋ, ਕਿਸਾਨਾਂ ਨੂੰ ਜਾਂ ਸਰਕਾਰ ਨੂੰ? ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ, ਜੋ ਕੱਲ ਐਕਸ਼ਨ ਲਿਆ ਸਰਕਾਰ ਨੇ, ਸਹੀ ਲਿਆ ਜਾਂ ਗਲਤ ਲਿਆ?
ਸਾਡੇ ਲਈ ਤਾਂ ਗਲਤ ਲਿਆ। ਸਾਡਾ ਤਾਂ ਕੋਈ ਮੰਨਿਆ ਹੀ ਨਹੀਂ ਕੁਝ ਵੀ, ਸਾਡਾ ਕੋਈ ਹਾਲਾ ਚੱਲਾ ਕੁਝ ਵੀ। ਹਮਾਰੇ ਨੂੰ ਤਾਂ ਬਸ ਸੌਂਦੇ ਪਏ ਨੂੰ ਢਾਣ ਲੱਗ ਗਏ ਹੈ।
ਬਾਪੂ ਜੀ, ਕ- ਕੀ ਕਹੋਗੇ, ਸਰਕਾਰ ਦਾ ਜਿਹੜਾ ਐਕਸ਼ਨ ਲਿਆ ਸਹੀ ਹੈ ਜਾਂ ਗਲਤ ਹੈ ਜੀ?
ਜ਼ਿਮੀਂਦਾਰ ਕਹਿ ਸਕਦਾ ਵੀ ਸਹੀ ਹੈ, ਜ਼ਿਮੀਂਦਾਰ ਤਾਂ ਗਲਤ ਹੀ ਕਹੇਗਾ।
ਭਗਵੰਤ ਮਾਨ ਕਹਿੰਦਾ ਵੀ ਆਪਣੇ ਪੰਜਾਬ ਦਾ ਨੁਕਸਾਨ ਹੋ ਰਿਹਾ, ਆਪਣਾ ਨੁਕਸਾਨ ਹੋ ਰਿਹਾ, ਉਰੇ ਇੰਡਸਟਰੀ ਨਹੀਂ ਲੱਗ ਰਹੀ, ਵੀ ਰਸਤਾ ਬੰਦ ਹੈ ਜਿਹੜਾ ਆਪਣਾ, ਇਹ ਇਹ ਪੰਜਾਬ ਦੀ ਨੁਕਸਾਨ ਹੋ ਰਿਹਾ, ਵੀ ਮੰਗਾਂ ਤਾਂ ਕੇਂਦਰ ਦੀਆਂ ਨੇ, ਵੀ ਨੁਕਸਾਨ ਆਪਣਾ ਪੰਜਾਬ ਦਾ ਹੋ ਰਿਹਾ, ਤਾਂ ਕਰਕੇ ਉਹਨਾਂ ਨੇ ਕੀਤਾ ਹੈ।
ਸਾਡਾ ਨੁਕਸਾਨ ਕੋਈ ਨਹੀਂ 3500 ਰੁਪਏ ਕਣਕ ਹੋਣੀ ਚਾਹੀਦੀ ਆ, ਵਿਕਰੀ 2000 2200 ਰੁਪਏ ਹੈ। ਸਾਡਾ ਨੁਕਸਾਨ ਕੋਈ ਨਹੀਂ ਹੈ, ਸਾਡਾ ਵੀ ਨੁਕਸਾਨ ਬਹੁਤ ਹੋ ਰਿਹਾ ਬਾਈ।
ਕਾਰੋਬਾਰੀ ਕਹਿੰਦੇ ਨੇ, ਜਿਹੜੇ ਕਾਰੋਬਾਰੀ ਨੇ ਜਿਹੜੇ ਕਹਿੰਦੇ ਵੀ ਉਰੇ ਇੰਡਸਟਰੀਆਂ ਨਹੀਂ ਲੱਗ ਰਹੀਆਂ, ਵੀ ਜਿਹੜਾ ਕਾਰੋਬਾਰ ਨਹੀਂ ਹੋ ਰਿਹਾ, ਤੇ ਜਿਹੜਾ ਮੇਨ ਹੱਬ ਮੰਨੀ ਜਾਂਦੀ ਹੈ ਸ਼ੰਭੂ ਬਾਰਡਰ, ਸ਼ੰਭੂ ਬਾਰਡਰ ਜਿਹੜੀ ਮੇਨ ਹੱਬ ਮੰਨੀ ਜਾਂਦੀ ਹੈ ਵੀ ਇਹ ਪੰਜਾਬ ਦਾ ਦਿਲ ਹੈ। ਬਾਪੂ ਜੀ, ਕੀ ਕਹੋਗੇ ਜੋ ਜੋ ਰਾਤ ਸਰਕਾਰ ਨੇ ਇੱਕੋ ਦਮ ਐਕਸ਼ਨ ਲਿਆ ਏ, ਮੀਟਿੰਗ ਤੇ ਬੁਲਾ ਕੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਚੱਕਿਆ, ਡੱਲੇਵਾਲ ਸਾਹਿਬ ਨੂੰ ਵੀ ਗ੍ਰਿਫਤਾਰ ਕੀਤਾ ਹੈ, ਸਰਬਜੀਤ ਸਿੰਘ ਪੰਧੇਰ ਨੂੰ, ਹੋਰ ਕਈ ਆਗੂਆਂ ਨੂੰ, ਕਿਵੇਂ ਐਕਸ਼ਨ ਨੂੰ ਕਿਵੇਂ ਮੰਨਦੇ ਹੋ?
ਪਤਾ ਕਿਆ ਬਾਈ, ਇਹ ਸਾਡੇ ਨਾਲ ਧੋਖਾ ਹੋਇਆ, ਇੱਕ ਗੁੰਮਰਾਹ ਕੀਤਾ ਗਿਆ। ਇੱਕ ਪਾਸੇ ਸਾਨੂੰ ਮੀਟਿੰਗ ਤੇ ਸੱਦ ਲਿਆ, ਦੂਜੇ ਪਾਸੇ ਸਾਡੇ ਤੇ ਅਟੈਕ ਕਰਤਾ। ਇਦਾਂ ਨਹੀਂ ਨਾ ਹੋਣਾ ਚਾਹੀਦਾ ਸੀ। ਇਹ ਤਾਂ ਉਹਨਾਂ ਨੂੰ ਪਹਿਲਾਂ ਯਾਦ ਆ, ਸਾਨੂੰ ਵਾਰਨਿੰਗ ਦਿੰਦੇ ਵੀ ਤੁਸੀਂ ਕਰੋ, ਪਾਸੇ ਕਰੋ ਆਪਣਾ ਸਮਾਨ, ਜਿਵੇਂ ਵੀ ਕਰੋ। ਇਹ ਤਾਂ ਗਵਰਨਮੈਂਟ ਨੂੰ, ਪੰਜਾਬ ਗਵਰਨਮੈਂਟ ਨੂੰ ਹਰਿਆਣਾ ਗਵਰਨਮੈਂਟ ਨਾਲ ਐਕਸ਼ਨ ਲੈਣਾ ਚਾਹੀਦਾ ਸੀ।
ਇਹ ਸਾਡੇ ਪੰਜਾਬ 'ਚ ਇਹਨਾਂ ਨੇ ਹੱਦਬੰਦੀ ਬੰਦ ਕੀਤੀ ਹੋਈ ਸੀ ਹੈਂ। ਇਹ ਤਾਂ ਜ਼ਿਮੀਂਦਾਰਾਂ ਦੇ ਬਿ- ਬਿਲਕੁਲ ਸਾਡੇ ਨਾਲ ਧੋਖਾਧੜੀ ਹੋਈ ਹੈ ਬਾਈ।
ਭਗਵੰਤ ਮਾਨ ਤਾਂ ਕਹਿ ਰਿਹਾ ਸੀ ਵੀ ਜਿਹੜੇ ਆਉਣ ਆਉਣ ਜਾਣ ਵਾਲਿਆਂ ਨੂੰ ਵੀ ਨੁ- ਨੁਕਸਾਨ ਹੋ ਰਿਹਾ ਹੈ।
ਆਉਣ ਜਾਣ ਵਾਲਿਆਂ ਨੂੰ ਤਾਂ ਸਰ ਦੇਖੋ ਬਾਈ, ਆਪਾਂ ਰਸਤਾ ਬਿਲਕੁਲ ਇੱਕ ਸਾਈਡ ਖਾਲੀ ਛੱਡੀ ਹੋਈ ਸੀ ਆਉਣ ਵਾਸਤੇ ਵੀ ਜਾਣ ਵਾਸਤੇ ਵੀ। ਇਹ ਤਾਂ ਸਰੋਸਰੀ ਹਰਿਆਣਾ ਗਵਰਨਮੈਂਟ ਨੇ ਬੰਦ ਕੀਤਾ ਹੋਇਆ ਸੀ।
ਹਰਿਆਣਾ ਗਵਰਨਮੈਂਟ ਨਾਲ ਕੋਈ ਗੱਲਬਾਤ ਕਰੀ ਭਗਵੰਤ ਮਾਨ ਸਰਕਾਰ ਨੇ? ਸਿੱਧਾ ਕਿਸਾਨਾਂ ਉੱਤੇ ਹੱਲਾ ਬੋਲਤਾ ਇਹ ਨਹੀਂ ਕਿਹਾ ਵੀ ਹਰਿਆਣੇ ਦਾ ਬਾਰਡਰ ਖੋਲੋ ਤੁਸੀਂ।
ਇਹ ਤਾਂ ਬਈ ਦੇਖੋ ਗੋ- ਦੇਖੋ, ਇਹ ਤਾਂ ਸਰਕਾਰ ਦਾ ਹੱਕ ਬਣਦਾ ਹੈ, ਉਹਨਾਂ ਦਾ ਸਾਰਾ ਕੁਝ ਕਰਨ ਦਾ ਵੀ ਸਾਡਾ ਰਾਹ ਖੋਲੋ। ਇਹ ਗਵਰਨਮੈਂਟ ਦੀ ਮਿਲੀ ਭੁਗਤ ਹੈ ਬਾਈ, ਸੈਂਟਰ ਦੀ ਵੀ, ਹਰਿਆਣਾ ਦੀ ਵੀ, ਪੰਜਾਬ ਦੀ ਵੀ, ਸਾਰਿਆਂ ਦੀ ਮਿਲੀ ਭੁਗਤ ਨਾਲ ਹੋ ਰਿਹਾ ਕੰਮ ਇਹ।
ਹੁਣ ਕੀ ਲੱਗਦਾ ਜੋ ਮੀਟਿੰਗ ਹੋਈ ਹੈ ਉਹ ਬੇਸਿੱਟਾ ਨਿਕਲੀ ਹੈ ਅੱਗੇ ਵੀ ਮੀਟਿੰਗ ਆਉਣੀ ਹੈ ਮਈ ਚ, ਕੀ ਲੱਗਦਾ ਵੀ ਜਾਂ ਮੋਰਚਾ ਤਾਂ ਚੱਕਿਆ ਕਿ ਮੰਗਾਂ ਪੂਰੀਆਂ ਕਰਨਗੇ?
ਨਹੀਂ ਬੇਸਿੱਟਾ ਬਿਲਕੁਲ ਨਹੀਂ ਮੀਟਿੰਗ ਮੂਟਿੰਗ ਦਾ ਬਈ ਮੋ- ਮੰਗਾਂ ਤਾਂ ਬਾਈ ਪਹਿਲਾਂ ਵੀ ਪੂਰੀਆਂ ਹੋ ਚੁੱਕੀਆਂ ਐ, ਸਾਨੂੰ ਰਿਟਰਨ ਚ ਨਹੀਂ ਮਿਲਿਆ। ਪਹਿਲੇ ਪਿੱਛੇ ਜੇ ਦਿੱਲੀ ਧਰਨਾ ਲੱਗਿਆ ਸੀ ਨਾ, ਉਦੋਂ ਸਾਨੂੰ ਉਹਨਾਂ ਨੇ ਸਭ ਕੁਝ ਕਹਿਤਾ ਸੀ ਜ਼ਬਾਨੀ ਜ਼ਬਾਨੀ, ਰਿਟਰਨ ਚ ਮਿਲ ਜਾਂਦਾ ਸਾਡਾ ਕੁਝ ਬਣ ਜਾਂਦਾ। ਇਹ ਸਰੋਸਰੀ ਗਵਰਨਮੈਂਟ ਮੁੱਕਰੀ ਆਪਣੇ ਕੰਮਾਂ ਤੋਂ।
ਤੇ ਜਿਹੜਾ ਨੁਕਸਾਨ ਹੋਇਆ ਤੁਹਾਡਾ, ਹੁਣ ਸ਼ੈੱਡ ਢਾਏ ਗਏ ਨੇ, ਏਸੀ ਤੁਸੀਂ ਕਹਿੰਦੇ ਏਸੀ ਵੀ ਚੋਰੀ ਹੋ ਗਈ, ਏਸੀ ਖਰਾਬ ਹੋ ਗਏ।
ਨੁਕਸਾਨ ਤਾਂ ਬਾਈ ਏਸੀ ਵੀ ਚੋਰੀ ਹੋਏ ਆ ਜੀ, ਫਰਿੱਜ ਵੀ ਚੋਰੀ ਹੋਏ ਆ, ਬਾਕੀ ਐਲਸੀਡੀਆਂ ਵੀ ਚੋਰੀ ਹੋਈਆਂ, ਕਾਫੀ ਰਾਤ ਸਾਡਾ ਨੁਕਸਾਨ ਦੇਖੋ ਜੀ ਸਲਾਹ ਬਣਾ ਕੇ ਜਿਵੇਂ ਵੀ ਹੋਊਗਾ ਕੁਛ ਨਾ ਕੁਛ ਪਹਿਲਾਂ ਫਰਿਆਦ ਕਰਾਂਗੇ, ਬਾਅਦ ਚ ਫਿਰ ਹੋਰ ਕੋਈ ਜਿਵੇਂ ਵੀ ਕੋਈ ਚਾਰਾ ਚੱਲੂਗਾ ਚਲਾਵਾਂਗੇ।
ਫਿਰ ਇਹਦਾ ਤੁਸੀਂ ਹੁਣ ਹਰਜਾਨਾ ਕਿਹਨੂੰ ਭਰਨਾ ਹੋਊਗਾ ਕਿਹਨੂੰ? ਹਾਂ ਹੁਣ ਕਿਸਾਨਾਂ ਦਾ ਅਗਲਾ ਪਲਾਨ ਕੀ ਹੋਵੇਗਾ? ਕੀ ਲੱਗਦਾ ਵੀ ਹੁਣ ਵੱਡਾ ਐਕਸ਼ਨ ਹੋ ਸਕਦਾ ਕੋਈ ਹੁਣ ਇੱਕ ਅ, ਬਿਆਨ ਵੀ ਆ ਰਿਹਾ ਸੀ ਕਿਸਾਨਾਂ ਦਾ, ਕਹਿੰਦੇ ਆਰ ਜਾਂ ਪਾਰ ਦੀ ਲੜਾਈ ਹੋਣੀ ਹੈ।
ਇਹ ਇਹ ਤਾਂ ਜੀ ਦੇਖੋ
ਹੁਣ ਕੀ ਹੋ ਸਕਦਾ ਹੈ ਹੁਣ ਵੀ ਦਿੱਲੀ ਨੂੰ ਕੂਚ ਕਰਨਗੇ ਜਾਂ ਭਗਵੰਤ ਮਾਨ ਦੀ ਕੋਠੀ ਨੂੰ ਘੇਰਿਆ ਜਾਊਗਾ?
ਇਹ ਤਾਂ ਜੀ ਬਈ ਦੇਖੋ ਦੇਖੋ, ਕੋਠੀਆਂ ਘੇਰਨ ਘਰੂਨ ਨਾਲ ਕੁਝ ਨਹੀਂ, ਪਹਿਲਾਂ ਬੈਠ ਕੇ ਗੱਲ ਕਰਾਂਗੇ। ਕਿਸਾਨ ਭਾਵੇਂ ਥੋੜੇ ਰਹਿ ਜਾਣ, ਮਜ਼ਦੂਰ ਭਾਵੇਂ ਵੱਧ ਰਹਿ ਜਾਣ, ਆਪਾਂ ਨੇ ਤਾਂ ਬਾਈ ਪਹਿਲੇ ਆਪਣੀ ਪਲੇਨ ਬਣਾਵਾਂਗੇ ਬਹਿ ਕੇ, ਬਾਅਦ ਚ ਕੋਈ ਸਿਸਟਮ ਚੱਲੂਗਾ। ਪਹਿਲਾਂ ਬਹਿ ਕੇ ਪਲੇਨ ਬਣਾਵਾਂਗੇ, ਸਾਡੇ ਵੱਡੇ ਆਗੂ ਛੋਟੇ ਆਗੂ ਇਕੱਠੇ ਹੋ ਕੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅੱਗੇ ਕੋਈ ਪਲੇਨ ਬਣਾਵਾਂਗੇ।
ਤੇ ਕੱਲ੍ਹ ਨੂੰ ਜਿਹੜਾ ਕੋਈ ਪ- ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਹਨਾ, ਕੱਲ੍ਹ ਜਿਹੜੇ ਅ, ਨੌਜਵਾਨਾਂ ਨੂੰ ਗ੍ਰਿਫਤਾਰ ਕ- ਕਰਦੇ ਰਹੇ ਨੇ ਮੀਡੀਆ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਜਾ ਰਿਹਾ ਸੀਗਾ ਰਾਤ ਤੇ, ਨਾਕਾ ਨਾਕਾਬੰਦੀ ਕੀਤੀ ਹੋਈ ਸੀ ਜਗ੍ਹਾ ਜਗ੍ਹਾ ਤੇ ਨਾ ਵੀ ਕਿਤੇ ਵੀ ਸਾਡੀ ਗੱਲ ਨਾ ਫੈਲ ਜਾਵੇ, ਤੇ ਜਿਹੜੇ ਬਜ਼ੁਰਗ ਨੇ ਵਿਚਾਰੇ ਉਹ ਤੁਰ ਕੇ ਆ ਰਹੇ ਸੀਗੇ ਕੱਲ੍ਹ, ਅਸੀਂ ਦੇਖਿਆ ਨੇ ਕੋਈ ਪ੍ਰਬੰਧ ਨਹੀਂ ਕੀਤਾ ਛੱਡਣ ਦੇ ਉਹਨਾਂ ਨੇ।
ਇਹ ਤਾਂ ਬਾਈ ਸਾਡੇ ਨਾਲ ਸਰੋ ਇਹ ਤਾਂ ਬਾਈ ਸਰੋਸਰੀ ਧੋਖਾਧੜੀ ਹੋਈ ਹੈ, ਗੁੰਮਰਾਹ ਕੀਤਾ ਗਿਆ ਸਾਨੂੰ, ਕੋਈ ਚੰਗਾ ਡਿਸੀਜਨ ਨਹੀਂ ਹੋਇਆ ਸਾਡੇ ਵਾਸਤੇ।
ਅ, ਤੁਸੀਂ ਦੇਖ ਸਕਦੇ ਹੋ ਸਮਾਨ ਲੱਦ ਰਹੇ ਨੇ ਕਿਉਂਕਿ ਸ਼ੰਭੂ ਬਾਰਡਰ ਹੈ ਜਿਹੜਾ ਪੂਰਾ ਖਾਲੀ ਕਰ ਦਿੱਤਾ ਗਿਆ। ਕੁਝ ਇੱਥੇ ਗਿਣਤੀ ਵੀ ਘਟ ਗਈ ਕਿਸਾਨਾਂ ਦੀ, ਤਾਂ ਕਰਕੇ ਇਹਨਾਂ ਨੇ ਧਾਵਾ ਬੋਲਿਆ। ਖਨੌਰੀ ਬਾਰਡਰ ਵੀ ਜਿਹੜਾ ਉਹ ਵੀ ਖਾਲੀ ਕਰਵਾਇਆ ਗਿਆ ਕੱਲ੍ਹ ਪ੍ਰਸ਼ਾਸਨ ਵੱਲੋਂ, ਡੀਆਈਜੀ ਵੱਲੋਂ। ਪਹਿਲਾਂ ਜਿਹੜਾ ਕਿਹਾ ਜਾ ਰਿਹਾ ਸੀ ਪਿਆਰ ਨਾਲ ਤੁਸੀਂ ਬੱਸਾਂ ਵਿੱਚ ਬਹਿ ਜਾਓ, ਜਦੋਂ ਉਹਨਾਂ ਨਾਰਾ ਨਾਅਰੇਬੰਦੀ ਸ਼ੁਰੂ ਕਰਤੀ ਸਰਕਾਰ ਦੇ ਖਿਲਾਫ ਤਾਂ ਧੱਕੇ ਨਾਲ ਉਹਨਾਂ ਨੂੰ ਬੱਸਾਂ ਵਿੱਚ ਬਿਠਾਉਣਾ ਸ਼ੁਰੂ ਕਰ ਦਿੱਤਾ ਗਿਆ, ਕਈਆਂ ਦੀਆਂ ਪੱਗਾਂ ਤੱਕ ਵੀ ਲਹੀਆਂ ਨੇ। ਤੁਸੀਂ ਦੇਖ ਸਕਦੇ ਹੋ ਬਾਈ ਜਿਹੜੇ ਸ਼ੈੱਡ ਹੁਣ ਆਪ ਲਾਹ ਰਹੇ ਨੇ। ਸਰਕਾਰ ਨੇ ਜੋ ਵੱਡਾ ਐਕਸ਼ਨ ਲਿਆ ਹੈ ਰਾਤ, ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹੋਗੇ ਕੱਲ੍ਹ ਬਾਰੇ ਜਿਹੜਾ ਐਕਸ਼ਨ ਲਿਆ ਸਰਕਾਰ ਨੇ?
ਸਰ, ਐਕਸ਼ਨ ਬਹੁਤ ਗਲਤ ਲਿਆ। ਪਹਿਲਾਂ ਸਾਨੂੰ ਵਾਰਨਿੰਗ ਕੁਛ ਨਹੀਂ ਦਈ ਸਮਾਨ ਕੀ ਤੋੜ ਭੰਨ ਬਹੁਤ ਹੋਈ ਹੈ, ਅੱਗੇ ਬਾਰਡਰ ਤੇ ਜ਼ਿਆਦਾ ਹੋਈ ਹੈ।
ਹਾਂ
ਇਹ ਲੰਗਰ ਹਾਲ ਦਾ ਇਹਦੇ ਵੀ ਜਿੰਦਾ ਤੋੜਿਆ ਵਾ ਤਾ, ਇਹ ਲੰਗਰ ਹਾਲ ਲੰਗਰ ਹਾਲ ਵੀ ਨਹੀਂ ਛੱਡਿਆ।
ਨਹੀਂ ਜਿਹੜੇ ਪੁਲਿਸ ਵਾਲੇ ਲੰਗਰ ਛਕਦੇ ਸੀਗੇ ਉਰੇ ਨਾ ਲੰਗਰ ਹਾਲ ਉਹ ਵੀ ਲੰਗਰ ਢਾਏ ਗਏ ਨੇ।
ਹਾਂਜੀ ਇਹ ਵੀ ਇਹਦੇ ਜੰਦਾ ਤੋੜਿਆ ਜੀ, ਇਸਕੋ ਨੁਕਸਾਨ ਪਿੱਛੇ ਕਿੰਨਾ ਹੋਇਆ ਝੁੰਗੀਆਂ ਦਾ, ਸਮਾਨ ਕਿੰਨਾ ਚੋਰੀ ਹੋਇਆ, ਬੰਦੇ ਜੇਲ੍ਹ ਮਾ, ਉਹ ਬਾਅਦ ਮਾ ਪਤਾ ਲੱਗੇਗਾ। ਬੰਦਿਆਂ ਨੂੰ ਪੂਰੇ ਚੱਕ ਲੈ ਗਏ ਸਾਰਿਆਂ ਨੂੰ, ਸਾਰੇ ਜੇਲ੍ਹ ਮਾ। ਇਹਦਾ ਆਪੇ ਸਵੇਰੇ ਆ ਕੇ ਕਾਬੂ ਕਰ ਰਹੇ ਸਮਾਨ, ਅ, ਜਨਤਾ ਕੇ ਪੈਸੇ ਦਾ ਸਮਾਨ ਇਕੱਠਾ ਹੋਇਆ ਵਾ, ਨਹੀਂ ਤਾਂ ਸਾਰਾ ਤੋੜ ਦੇਣਾ ਇਹਨਾਂ ਨੇ।
ਸਰਕਾਰ ਤਾਂ ਕਹਿ ਰਹੀ ਸੀ ਕਿ ਸਾਡਾ ਨੁਕਸਾਨ ਹੋ ਰਿਹਾ, ਪੰਜਾਬ ਸਰਕਾਰ ਦਾ ਆਪਣਾ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ, ਇੰਡਸਟਰੀਆਂ ਨਹੀਂ ਲੱਗ ਰਹੀਆਂ, ਹੋਰ ਕਾਰੋਬਾਰ ਨਹੀਂ ਹੋ ਰਿਹਾ, ਜਿਹੜਾ ਮੇਨ ਰਸਤਾ ਹੈ ਕੇਂਦਰ ਨੂੰ ਜਾਂਦਾ ਹੈ, ਹਰਿਆਣਾ ਨੂੰ ਜਾਂਦਾ ਹੈ, ਦਿੱਲੀ ਨੂੰ ਜਾਂਦਾ ਹੈ, ਵੀ ਹੱਬ ਮੰਨੀ ਜਾਂਦੇ ਸ਼ੰਭੂ ਬਾਰਡਰ ਵੀ ਇਹੀ ਰੋਕਿਆ ਹੋਇਆ ਹੈ ਵੀ ਇਹਦਾ ਵੀ ਪੰਜਾਬ ਵਿੱਚ ਪੰਜਾਬ ਦੇ ਨੁਕਸਾਨ ਹੈ।
ਅਸੀਂ ਹੁਣ ਰੋਕਿਆ ਜੀ ਹਰਿਆਣੇ ਵਾਲਿਆਂ ਨੇ ਕੰਧਾ ਕਰੀ ਵੀ, ਸਾਡਾ ਤਾਂ ਹੁਣ ਵੀ ਦੇਖ ਲਓ ਸਾਰਾ ਖੁੱਲਾ ਪਿਆ ਕੰਧ ਹਰਿਆਣਾ ਵਾਲਿਆਂ, ਪੰਜਾਬ ਵਾਲਿਆਂ ਕਦੋਂ ਕੋਈ ਕਸੂਰ ਕੱਢੀ ਜਾਂ ਹਰਿਆਣਾ ਸਰਕਾਰ ਨੇ ਰੋਕਿਆ, ਅਸੀਂ ਤਾਂ ਸਾਈਡ 'ਚ ਬੈਠੇ, ਰਸਤਾ ਆਨਲਾਈਨ ਚੱਲ ਰਿਹਾ ਤਾ।
ਭਗਵੰਤ ਮਾਨ ਸਹੀ ਮੰਨਦੇ ਹੋ ਜਾਂ ਗਲਤ?
ਸਹੀ ਕਹਾ ਜੀ, ਤਾਂ ਜ਼ਿਮੀਦਾਰ ਬਤਾ ਦੇਂਗੇ ਅੱਗੇ ਦਿੱਲੀ ਵੱਲੋਂ ਸਾਫ਼ ਹੋ ਰਿਹਾ ਵੀ ਸਾਫ਼ ਹੋਵੇਗਾ ਫਿਰ।
ਕਿਹੜੀ ਸਰਕਾਰ ਚਾਹੁੰਦੇ ਹੋ ਗਾਂ ਨੂੰ ਜਿਹੜੀ ਪੰਜਾਬ ਦਾ ਭਲਾ ਸੋਚੂਗੀ?
ਭਲਾ ਕੋਈ ਨਹੀਂ ਸੋਚਦੀ ਜੀ, ਕਿਸਾਨ ਗੱਲ ਤਾਂ ਧੱਕਾ ਹੀ ਹੋਇਆ ਜਿਹੜੀ ਵੀ ਆਈ ਹੈ।
ਹੁਣ ਅਗਲਾ ਅਗਲਾ ਪਲਾਨ ਕੀ ਹੋਊਗਾ ਜੀ? ਹੁਣ ਕਿਸਾਨਾਂ ਦਾ ਅਗਲਾ ਪਲਾਨ ਕੀ ਆ?
ਅਗਲਾ ਵੋਟਾਂ ਆਵੇਂਗੀ ਦੇਖेंगे ਜੀ।
ਨਹੀਂ, ਹੁਣ ਪਲਾਨ ਕੋਈ ਕਦੇ ਆਰ ਜਾਂ ਪਾਰ ਦੀ ਲੜਾਈ ਕਰਨੀ ਹੈ?
ਜੋ ਜਥੇਬੰਦੀ ਦਾ ਹੁਕਮ
ਜਥੇਬੰਦੀਆਂ ਦਾ ਇਹ ਵੀ ਐਲਾਨ ਆਇਆ ਹੈ ਕੱਲ ਐਲਾਨ ਹੋ ਰਿਹਾ ਵੀ ਆਰ ਜਾਂ ਪਾਰ ਦੀ ਲੜਾਈ ਕਰਾਂਗੇ।
ਹੋਵੇਗਾ
ਹੁਣ ਹੁਣ ਆਰ ਆਰ ਜਾਂ ਪਾਰ ਦੀ ਲੜਾਈ ਕਿਹੜੀ ਹੋਵੇਗੀ?
ਜੋ ਜਥੇ ਜਥੇਬੰਦੀਆਂ ਦਾ ਜੋ ਹੁਕਮ ਆਵੇਗਾ ਜੀ, ਉਸਕੇ ਹਿਸਾਬ ਤੇ ਕੰਮ ਹੋਵੇਗਾ ਜੀ।
ਅਹ ਤੇ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਬਾਈ ਸ਼ੈੱਡ ਲਾ ਰਹੇ ਨੇ, ਕਹਿੰਦੇ ਵੀ ਇਹ ਭਗਵੰਤ ਮਾਨ ਨੇ ਧੱਕਾ ਕੀਤਾ ਏ, ਸਾਨੂੰ ਬਾ- ਕੋਈ ਵਾਰਨਿੰਗ ਨਹੀਂ ਦਿੱਤੀ, ਪਹਿਲਾਂ ਕੋਈ ਸੁਚੇਤ ਨਹੀਂ ਕੀਤਾ ਵੀ ਆਪਣਾ ਸਮਾਨ ਲਾ ਲਓ, ਮੋਰਚਾ ਤੁਸੀਂ ਇੱਥੋਂ ਚੱਕ ਲਓ, ਤੇ ਢਾਉਣਾ ਸ਼ੁਰੂ ਕਰ ਦਿੱਤਾ। ਜੀਸੀਬੀ ਨਾਲ ਜਿਹੜੇ ਸ਼ੈੱਡ ਨੇ ਢਾਉਣਾ ਸ਼ੁਰੂ ਕਰ ਦਿੱਤਾ ਤੇ ਮੋਰਚਾ ਖਾਲੀ ਕਰਵਾਇਆ ਹੈ। ਮੈਂ ਸ਼ੰਭੂ ਬਾਟ ਤੋਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।